ਧਾਗੇ ਸਾਨੂੰ ਬਾਲੇ ਨਾਲੇ ਤਾਰਦਾ, ਤੈਨੂੰ ਕਿਉਂ ਨਾ ਤਾਰੂ ਬੰਦਿਆ, ਜਿਹੜਾ ਪਾਣੀ ਉੱਤੇ ਪੱਥਰ, ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਉਹ ਤੈਨੂੰ ਕਿਉਂ ਨਾ ਤਾਰੂ ਬੰਦਿਆ, ਉਹ ਤੈਨੂੰ ਕਿਉਂ ਨਾ ਤਾਰੂ ਬੰਦਿਆ, ਉਹ ਤੈਨੂੰ ਕਿਉਂ ਨਾ ਤਾਰੂ ਬੰਦਿਆ। ਜੋ ਬੋਲੇ ਸੋ ਨਿਰਭੈ, ਧੰਨ ਧੰਨ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸ਼੍ਰੀ ਗੁਰੂ ਜੈ ਸਵਾਮੀ ਮਹਾਰਾਜ ਕੀ ਜੈ। ਸ਼੍ਰੀ ਗੁਰੂ ਗਰਜੀਤ ਸਵਾਮੀ ਮਹਾਰਾਜ ਕੀ ਜੈ। ਗੁਰੂ ਕੋ ਪਿਆਰੀ ਸਾਧ ਸੰਗਤ ਕੀ ਜੈ।
ਰਜੌਰੀ ਡਿਸਟ੍ਰਿਕਟ ਦੇ ਨਹੀਂ ਵਧਣ ਦੇਣਾ। ਨੀਚੈ ਊਚ ਕਰੇ ਮੇਰਾ ਗੋਬਿੰਦ, ਅਸੀਂ ਮਹਾਨ ਗੁਣਾਂ ਨੂੰ ਅਪਣਾਣਾ ਹੈ।
ਵਿੱਚ ਪਿਆਰ ਨਾਲ ਪ੍ਰਸਾਦ ਲੈਂਦੇ ਜਾਓ ਤੇ ਅੰਦਰ ਨੂੰ ਨਿਕਲ- ਨਿਕਲਦੇ ਜਾਓ। ਮੇਰੇ ਆਸ ਗੁਰੂ ਜੀ ਮਿਹਰਬਾਨਾ, ਤੇਰੇ ਬਾਝੋਂ ਨਾ।
ਆਪਣੇ ਬੱਚੇ ਸਾਥੀ ਕੋਲ ਗਏ ਤੇ ਅੱਗੇ ਸਾਰਾ ਪਰਿਵਾਰ ਰੋ ਰਿਹਾ। ਕੀ ਗੱਲ ਇਹ ਮਰ ਚੁੱਕਾ? ਕਹਿੰਦਾ ਨਹੀਂ ਨਹੀਂ, ਕੇਸਲਾ ਹੋਇਆ। ਇਹਨਾਂ ਅੱਜ ਵਾਰੀ ਦੇਣੀ ਸੀ ਨਾ, ਬਾਹੋਂ ਪਕੜਿਆ, ਠਾਇਆ, ਕਹਿੰਦੀ ਦਿੱਤੀ ਜ਼ਹਿਰ ਦਾ ਅੰਮ੍ਰਿਤ ਬਣਾ ਦੇਣਾ। ਉਹਨਾਂ ਦੀ ਜੀਵਨ ਕਾਲ ਦੇ ਵਿੱਚ ਜੋ ਉਹਨਾਂ ਨੇ ਲੀਲਾ ਦਸੀਆਂ ਨੇ, ਉਹਨਾਂ ਨੂੰ ਘੰਟਿਆਂ 'ਚ ਦੱਸਣਾ ਬੜਾ ਮੁਸ਼ਕਲ ਹੈ।
ਸਰ, ਕੀ ਨਾਂ ਤੁਹਾਡਾ ਤੇ ਕਿਹਦੀ ਡੈਥ ਹੋਈ ਹੈ?
ਫਿਰ ਵੀ ਜੋ ਸ਼ਬਦ ਪਾਠੀ ਜੀ ਨੇ ਕਿਹਾ,
ਮੇਰਾ ਨਾਮ ਵਿਕਰਮਜੀਤ ਸਿੰਘ ਹੈ, ਮੇਰੀ ਵਾਈਫ ਦੀ ਡੈਥ ਹੋਈ ਹੈ।
ਕਿੱਦਾਂ ਹੋਈ ਸਰ ਇਹ?
ਛੋਟਾ ਜਿਹਾ ਇਤਿਹਾਸ ਇਹਦੇ ਨਾਲ ਜੁੜਿਆ ਹੋਇਆ ਹੈ।
ਸਰ, ਉਹ ਡਿਊਟੀ ਤੇ ਜਾ ਰਹੇ ਸੀ ਸੈਮੀਨਾਰ ਤੇ, ਸਵਾ ਕੁ ਅੱਠ ਵਜੇ ਘਰੋਂ ਨਿਕਲੇ।
ਦਾਸ।
ਅੱਛਾ।
ਉੱਧਰੋਂ ਗੱਡੀ ਆਈ ਸ਼ਹਿਰ ਵੱਲੋਂ, ਦੀਨਾਨਗਰ ਵੱਲੋਂ, ਗੱਡੀ ਨੇ ਟੱਕਰ ਮਾਰੀ।
ਇਹ ਕਿੱਥੇ ਡਿਊਟੀ ਕਰਦੇ ਸੀ?
ਡਿਊਟੀ ਤੇ ਚੇਚੀਆਂ ਸੀਗੀ ਉਹਨਾਂ ਦੀ ਅੱਜ।
ਕਾਹਦੀ ਡਿਊਟੀ ਸੀ ਇਹ?
ਟੀਚਰ, ਗੌਰਮੈਂਟ ਸਕੂਲ 'ਚ ਟੀਚਰ।
ਕਾਹਤੇ ਜਾ ਰਹੀ ਸੀ?
ਸਕੂਟੀ ਤੇ।
ਅੱਛਾ।
ਤੇ ਅੱਜ ਸੈਮੀਨਾਰ ਸੀਗਾ ਉਹਨਾਂ ਦਾ ਪੁਲਿਸ।
ਕਿਹਦੇ ਨਾਲ ਹੋਇਆ ਪਤਾ ਲੱਗਾ ਕੋਈ ਐਕਸੀਡੈਂਟ?
ਹਾਂਜੀ, ਗੱਡੀ ਪਈ ਆ ਉੱਥੇ ਪਿੰਡ ਹੀ, ਕਾਰ ਹੈ ਕੋਈ।
ਅ, ਸਭ ਤੋਂ ਪਹਿਲਾਂ ਤਾਂ ਮੇਰੇ ਮੀਡੀਆ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਅੱਜ ਇੱਥੇ ਬਹੁਤ
ਤੇ ਕਿੰਨੇ ਨਿਆਣੇ ਸੀ ਇਹਨਾਂ ਦੇ?
ਦੋ ਬੇਟੇ ਆ ਜੀ।
ਦੋ ਬੇਟੇ ਆ।
ਛੋਟੇ ਸੱਦੇ ਤੇ ਇੱਥੇ ਪਹੁੰਚੇ ਹੋ ਔਰ
ਹਾਂਜੀ।
ਤੇ ਕੀ ਕੀ ਮੰਗ ਕਰਦੇ ਜੀ?
ਮੈਂ ਅੱਜ ਬਮਿਆਲ ਦੇ ਵਿੱਚ ਆ ਕੇ ਅੱਜ ਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਸ਼ਨ ਕਰਨ ਲਈ ਪਹੁੰਚੀ ਹਾਂ, ਜਿੱਥੇ ਅ,
ਮੰਗ ਹੈ ਜੀ ਇਨਸਾਫ ਦਿਵਾਓ। ਇੱਕ ਤੇ ਰੋ- ਰੋਡ ਬੜਾ ਗਲਤ ਬਣਿਆ ਉੱਥੇ, ਉਸ ਰੋਡ ਦੇ ਉੱਤੇ ਬੜੇ ਐਕਸੀਡੈਂਟ ਹੋਣੇ ਆ।
ਤੁਹਾਡਾ ਕੀ ਨਾਂ ਆ?
ਮੇਰਾ ਨਾਮ ਵਿਕਰਮਜੀਤ ਸਿੰਘ ਹੈ ਜੀ।
ਮਹਾਸਭਾ ਗੁਰੂ ਰਵਿਦਾਸ ਜੀ ਦੇ ਰਾਜਕੁਮਾਰ ਚੇਅਰਮੈਨ ਜੀ ਵੱਲੋਂ
ਤੇ ਪਤਨੀ ਦਾ ਨਾਮ?
ਪ੍ਰਵੇਸ਼ ਕੁਮਾਰੀ।
ਇੱਥੇ ਅੱਜ ਉਹਨਾਂ ਦੀ
ਪ੍ਰਵੇਸ਼ ਕੁਮਾਰ। ਕਿੰਨੀ ਉਮਰ
ਉਹ ਸਰ ਪੰਤਾਲੀ ਸਾਲ ਉਮਰ ਉਹਨਾਂ ਦੀ।
ਅਗਵਾਈ ਦੇ ਵਿੱਚ ਕੀਤਾ ਜਾ ਰਿਹਾ ਔਰ ਇਸ ਵਿੱਚ ਮੁੱਖ ਰੂਪ ਦੇ ਵਿੱਚ ਸਾਡੇ ਗੁਰ
ਕੀ ਨਾਂ ਤੁਹਾਡਾ?
ਐਸਆਈ ਤਰਲੋਕ ਸਿੰਘ।
ਗੁਰਦੀਪ ਗਿਰੀ ਮਹਾਰਾਜ ਜੀ ਵੀ ਪਹੁੰਚ ਰਹੇ ਨੇ, ਜਿਹਦਾ ਅਸੀਂ ਸਾਰੇ
ਅਹ ਕੀ ਹੋਈ ਸਾਰੀ ਘਟਨਾ ਜੀ?
ਸਰ, ਇਹ ਆਪਣੇ ਪਿੰਡ ਚੌਂਤੇ ਤੋਂ ਜਾ ਰਹੇ ਸੀ ਬੇੜੀ ਨੂੰ ਜੀ।
ਰਲ ਮਿਲ ਕੇ ਉਹਨਾਂ ਦਾ ਆਸ਼ੀਰਵਾਦ ਲਵਾਂਗੇ।
ਕਿਹਦੇ ਨਾਲ ਹੋਈ ਟੱਕਰ?
ਔਰ ਜੋ ਵੀ ਜਿੰਨੀਆਂ ਵੀ ਸੰਗਤਾਂ ਇਸ
ਇਹ ਗੱਡੀ ਨਾਲ ਹੋਈ ਹੈ।
ਹਾਂਜੀ।
ਅੱਜ ਇਸ ਸਮਾਗਮ ਦੇ ਵਿੱਚ ਪਹੁੰਚਣਗੀਆਂ,
ਰੋਟੀ ਗੱਡੀ ਦੇ ਕਾਰ।
ਮੌਕੇ ਤੇ ਹੋ ਗਈ ਡੈਥ?
ਮੇਰੀ ਇਹੀ
ਹਾਂਜੀ।
ਮੌਕੇ ਤੇ ਹੋ ਗਈ ਡੈਥ?
ਕਾਮਨਾ ਹੋਏਗੀ, ਜੋ ਵੀ ਹਰ ਕੋਈ ਜੋ ਅਰਦਾਸ ਲੈ ਕੇ ਮਹਾਰਾਜ ਦੇ ਚਰਨਾਂ ਦੇ ਵਿੱਚ ਪਹੁੰਚੇ ਨੇ
ਇਹਨਾਂ ਦਾ ਹਸਪੀਟਲ ਲੈ ਗਏ ਪੁਲਿਸ ਦੇ, ਪੁਲਿਸ ਜਾਣ ਪਾਰਟੀ ਦੇ ਜਾਣ ਤੋਂ ਪਹਿਲਾਂ ਤੇ
ਹਾਂ।
ਪੁੱਛਣ ਮੰਗਣ ਵਾਸਤੇ, ਉਹ
ਹਸਪੀਟਲ ਡਾਕਟਰਾਂ ਨੇ ਮ੍ਰਿਤਕ ਕਰਾ ਦਿੱਤਾ।
ਕਿਹੜੇ ਹਸਪਤਾਲ ਖੜੇ?
ਕਾਮਨਾ ਕਰਦੀ ਹਾਂ ਕਿ ਸਾਰਿਆਂ ਦੀਆਂ ਮਨੋਕਾਮਨਾ
ਉੱਥੇ ਪੁਰਾਣੇ ਸ਼ਹਿਰ
ਚੌਹਾਨ ਹਸਪੀਟਲ।
ਪੂਰੀਆਂ ਹੋਣ ਔਰ ਹਰ ਕਿਸੇ ਦੇ ਘਰ ਸ਼ਾਂਤੀਪੂਰਵਕ ਔਰ ਖੁਸ਼ੀਆਂ ਦਿਹਾੜਾ ਹਰ ਵੇਲੇ ਚਮਕਦਾ ਰਹੇ।
ਚੌਹਾਨ ਹਸਪੀਟਲ।
ਜੈ ਗੁਰੂ ਰਵਿਦਾਸ, ਜੈ ਗੁਰਦੀਪ ਗਿਰੀ ਮਹਾਰਾਜ ਜੀ, ਜੈ ਗੁਰੂਦੇਵ ਔਰ ਜੈ ਭੀਮ, ਜੈ ਭਾਰਤ। ਬਹੁਤ ਬਹੁਤ ਧੰਨਵਾਦ।
ਹਾਂਜੀ ਸਰ, ਅੱਜ ਦਾ ਜਿਹੜਾ ਪ੍ਰੋਗਰਾਮ ਰੱਖਿਆ ਗਿਆ, ਕਿਸ ਬੇਸਿਸ ਤੇ ਰੱਖਿਆ ਗਿਆ?
ਜਦੋਂ ਆ ਕੇ ਗੁਰੂ ਜੀ ਦੇ ਚਰਨਾਂ ਤੇ
ਪਹਿਲੇ ਸਾਰੀ ਸੰਗਤਾਂ ਨੂੰ ਮੇਰੇ ਵੱਲੋਂ ਜੈ ਗੁਰੂਦੇਵ, ਧੰਨ ਗੁਰਦੇਵ।
ਗੁਰਦੇਵ, ਪੱਥਰ ਵੀ ਮੋਮ ਬਣਾ ਦਿੰਦੇ ਆ, ਮੈਨੂੰ ਵੀ ਕੀ ਗਿਆਨ,
ਅਸੀਂ ਗੁਰੂ ਰਵਿਦਾਸ ਜੀ ਦਾ ਛੇ ਸੌ ਸੰਤਾਲੀਵਾਂ ਜਨਮ ਦਿਹਾੜਾ ਬੜੀ ਸ਼ਰਧਾ ਨਾਲ, ਧੂਮਧਾਮ ਨਾਲ ਮਨਾ ਰਹੇ ਹਾਂ। ਹਰ ਸਾਲ ਦੀ ਤਰ੍ਹਾਂ ਗੁਰਦੀਪ ਗਿਰੀ ਮਹਾਰਾਜ ਜੀ ਸਾਡੇ ਇੱਥੇ ਸਤਸੰਗ ਆਪ ਕਰਦੇ ਆ ਤੇ ਇੱਥੇ ਸਾਰੀਆਂ ਹੀ ਸੰਗਤਾਂ ਨੂੰ ਅਟੂਟ ਲੰਗਰ ਵੀ ਵਰਤਾਇਆ ਜਾ ਰਿਹਾ।
ਤੇ ਇਹਨਾਂ ਨੂੰ ਵੀ ਕਦੇ ਗਿਆਨ ਹੋ। ਪਰ ਗੁਰੂ ਜੀ, ਤੁਸੀਂ ਇਹਨਾਂ ਨੂੰ ਵੀ ਗਿਆਨ, ਪੱਥਰਾਂ ਨੂੰ ਵੀ ਮੋਮ ਬਣਾ ਦਿੱਤਾ।
ਤੇ ਇੱਥੇ ਸਾਡੇ ਜਿੰਨੇ ਵੀ ਬਮਿਆਲ ਤੋਂ ਦੂਰ ਦੂਰ ਤੋਂ ਸਾਰੀਆਂ ਸੰਗਤਾਂ ਆਈਆਂ, ਉਹਨਾਂ ਦਾ ਵੀ ਅਸੀਂ ਇੱਥੇ ਆਉਣ 'ਤੇ ਬਹੁਤ ਬਹੁਤ welcome ਕਰਦੇ ਹਾਂ।
ਅੱਜ ਗੁਰੂ ਜੀ ਦੇ ਉੱਪਰ ਰਾਜਾ ਬਹੁਤ ਮੰਤਰੀ ਮੰਡਲ ਨੂੰ ਬੁਲਾਇਆ ਕਿ ਚਲੋ ਪ੍ਰਭ ਗੁਰੂ ਜੀ ਦੀ ਸ਼ੋਭਾ ਯਾਤਰਾ ਕਰ।
ਇਹਨਾਂ ਦੇ ਨਾਲ ਨਾਲ ਇੱਥੇ ਕਾਂਗਰਸ ਦੇ ਬੁਲਾਰਾ ਮੈਡਮ ਟੀਨਾ ਚੌਧਰੀ ਜੀ ਵੀ ਆਏ ਨੇ, ਅਸੀਂ ਉਹਨਾਂ ਦਾ ਵੀ welcome ਕਰਦੇ ਹਾਂ ਇੱਥੇ ਆਉਣ 'ਤੇ।
ਇੱਕ ਹੀਰਿਆ ਜੜਤ ਰਥ ਬਣਵਾਇਆ, ਗੁਰੂ ਜੀ ਨੂੰ ਉਹਦੇ ਤੇ ਬਿਠਾ ਦਿੱਤਾ।
ਤੇ ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਆ, ਮੀਡੀਆ ਦਾ ਵੀ, ਤੁਸੀਂ ਆਏ ਹੋ ਸਾਰੇ।
ਪਰ ਰਾਤ ਨੂੰ ਇੱਕ ਦੁਰਜਨ ਦੀ ਤਰ੍ਹਾਂ ਤੇ ਜਾ
ਸਾਨੂੰ ਬੜੀ ਖੁਸ਼ੀ ਆ, ਇਹ ਬੜੀ ਖੁਸ਼ੀ ਦੇ ਨਾਲ ਮਤਲਬ ਅਸੀਂ ਦਿਨ ਮਨਾਉਂਦੇ ਹਾਂ, ਸਰਬ ਸਾਂਝਾ ਦਿਨ ਆ ਜੀ।
ਲੋਕ ਸੜਕਾਂ ਤੇ ਆ ਕੇ ਕਰੋਗੇ ਤੇ
ਇਹ ਤੇ ਸਾਰਿਆਂ ਨੂੰ ਹੀ ਇੱਥੇ ਆਉਣ 'ਤੇ ਬਹੁਤ ਬਹੁਤ ਵਧਾਈ ਆ ਜੀ, ਲੱਖ ਲੱਖ ਵਧਾਈ ਆ ਗੁਰੂ ਰਵਿਦਾਸ ਦੇ ਜਨਮ ਦਿਨ ਦੀ ਜੀ।
ਜਾਂ ਗੁਰੂ ਜੀ ਨੇ ਮਾਰੀ।